ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਘੀਆ ਦੀ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ ਸਬਜ਼ੀ। ਸਬਜ਼ੀ ਖਾਣ ਦੇ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਇਹਦੇ ਵਿੱਚ ਕੀ ਤੱਤ ਨੇਗੇ, ਤੁਹਾਨੂੰ ਕੀ ਫਾਇਦੇ ਮਿਲਦੇ ਨੇਗੇ। ਇੱਕ ਤਾਂ ਘੀਆ ਜ਼ਿਆਦਾਤਰ weight lose ਕਰਨ ਵਾਲੇ ਜ਼ਿਆਦਾ ਖਾਂਦੇ ਆ ਤੇ ਆਪਾਂ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਇਹਦੇ ਵਿੱਚ ਬਹੁਤ ਸਾਰਾ ਫਾਈਬਰ ਵੀ ਹੁੰਦਾ ਹੈ ਤੇ ਪਾਚਨ ਸ਼ਕਤੀ ਵੀ ਵਧੀਆ ਰੱਖਦਾ ਤੇ ਊਰਜਾ ਦਾ ਬਹੁਤ ਵੱਡਾ ਸਰੋਤ ਆ ਇਹ। ਇਹਦੇ ਨਾਲ ਵਾਲ ਵਗੈਰਾ ਜਿਨ੍ਹਾਂ ਦੇ ਝੜਦੇ ਆ ਵਾਲ, ਉਹਨਾਂ ਲਈ ਬਹੁਤ ਫਾਇਦੇਮੰਦ ਆ। ਆਪਾਂ ਥੋੜ੍ਹੀ ਜਿਹੀ ਟਵਿਸਟ ਦੇ ਨਾਲ ਅਲੱਗ ਤਰੀਕੇ ਦੇ ਨਾਲ ਘੀਏ ਦੀ ਸਬਜ਼ੀ ਆ ਜਿਹੜੀ ਬਣਾਵਾਂਗੇ। ਇਸ ਤਰ੍ਹਾਂ ਬਣਾਉਂਗੇ ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਘੀਆ ਸਭ ਤੋਂ ਪਹਿਲਾਂ ਆਪਾਂ ਛਿੱਲ ਲਵਾਂਗੇ ਇਸ ਤਰ੍ਹਾਂ, ਚੰਗੀ ਤਰ੍ਹਾਂ ਧੋ ਲਿਆ ਸੀ ਮੈਂ। ਉਸ ਤੋਂ ਬਾਅਦ ਨਾਰਮਲ ਜਿਵੇਂ ਆਪਾਂ ਸਬਜ਼ੀ ਕੱਟਦੇ ਹੁੰਦੇ ਹਾਂ ਉਸ ਤਰ੍ਹਾਂ ਇਹਦੇ ਪੀਸ ਆਪਾਂ ਕੱਟ ਲਵਾਂਗੇ। ਗਰਮੀ ਦੇ ਵਿੱਚ ਜ਼ਿਆਦਾਤਰ ਇਹੀ ਸਬਜ਼ੀਆਂ ਹੁੰਦੀਆਂ ਨੇਗੀਆਂ ਤੇ ਬਹੁਤ ਹੀ ਵਧੀਆ ਲੱਗਦੀ ਹੈ। ਇਸ ਤਰ੍ਹਾਂ ਇੱਕ ਵਾਰੀ ਟਰਾਈ ਕਰਕੇ ਦੇਖਿਓ ਜ਼ਰੂਰ, ਇੰਨੀ ਜ਼ਿਆਦਾ ਟੇਸਟੀ ਸਬਜ਼ੀ ਤੁਹਾਨੂੰ ਲੱਗੂਗੀ। ਘੀਆ ਦੀ ਸਬਜ਼ੀ ਆ ਜਿਹੜੀ ਆਪਾਂ ਇਸ ਤਰ੍ਹਾਂ ਕੱਟ ਲਈ ਆ, ਤੁਸੀਂ ਜਿਹੜਾ ਕੱਟਣ ਤੋਂ ਪਹਿਲਾਂ ਹੀ ਧੋ ਲੈਣਾ, ਫਿਰ ਜ਼ਿਆਦਾ ਵਧੀਆ ਰਹਿੰਦਾ ਏ। ਤੇ ਹੁਣ ਇਹਦੇ ਵਿੱਚ ਆਪਾਂ ਕੁਛ ਕੁ ਮਸਾਲੇ ਪਾ ਕੇ ਇਹਨੂੰ ਮੈਰੀਨੇਟ ਕਰਕੇ ਰੱਖਾਂਗੇ। ਇੱਕ ਵੱਡੇ ਭਾਂਡੇ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਨੂਣ ਤੇ ਥੋੜ੍ਹੀ ਜਿਹੀ ਹਲਦੀ ਆਪਾਂ ਇਹਦੇ ਵਿੱਚ ਪਾ ਕੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਦਰਕ ਲਸਣ ਦਾ ਪੇਸਟ। ਅਦਰਕ ਲਸਣ ਦੇ ਪੇਸਟ ਨਾਲ ਫਲੇਵਰ ਬਹੁਤ ਵਧੀਆ ਹੋ ਜਾਊਗਾ ਇਹਦਾ, ਤੇ ਇਹਨੂੰ ਮਿਕਸ ਕਰਕੇ ਸਾਈਡ ਤੇ ਰੱਖ ਦੇਵਾਂਗੇ। ਜਿੰਨੀ ਦੇਰ ਆਪਾਂ ਤੜਕਾ ਵਗੈਰਾ ਲਗਾਵਾਂਗੇ, ਦਸ ਪੰਦਰਾਂ ਮਿੰਟ ਲਈ ਇਹਨੂੰ ਸਾਈਡ ਤੇ ਰੱਖ ਦੇਣਾ ਹੈ। ਫਿਰ ਇਹਦੇ ਵਿੱਚ ਸਾਰਾ ਫਲੇਵਰ ਆ ਜਿਹੜਾ ਅਦਰਕ ਲਸਣ ਦੇ ਪੇਸਟ ਦਾ ਉਹ ਵੀ ਆ ਜਾਊਗਾ। ਹੁਣ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਇੱਕ ਚਮਚ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਫਿਰ ਚੰਗੀ ਤਰ੍ਹਾਂ ਮੈਰੀਨੇਟ ਹੋ ਜਾਊਗਾ। ਤੁਸੀਂ ਚਾਹੋ ਇੱਕ ਚਮਚ ਦਹੀਂ ਦਾ ਵੀ ਪਾ ਸਕਦੇ ਹੋ, ਪਰ ਇੰਨਾ ਕੁ ਧਿਆਨ ਰੱਖਿਓ ਦਹੀਂ ਜ਼ਿਆਦਾ ਖੱਟਾ ਨਾ ਹੋਵੇ, ਫਿਰ ਸਬਜ਼ੀ ਦੇ ਵਿੱਚੋਂ ਵਧੀਆ ਟੇਸਟ ਨਹੀਂ ਆਉਣਾ ਹੈਗਾ। ਤੇ ਆਪਣਾ ਮੈਰੀਨੇਟ ਜਦੋਂ ਹੋ ਗਿਆ, ਉਸ ਤੋਂ ਬਾਅਦ ਇੱਕ ਆਪਾਂ ਪੈਨ ਲਵਾਂਗੇ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਵਾਂਗੇ ਇੱਕ ਦੋ ਚਮਚ, ਤੇ ਜਿਹੜਾ ਘੀਆ ਸੀਗਾ ਉਹਨੂੰ ਪਕਾ ਲਵਾਂਗੇ। ਆਪਾਂ ਜੇ ਤੜਕਾ ਨਹੀਂ ਲਗਾਵਾਂਗੇ ਇਹਨੂੰ, ਘੀਏ ਨੂੰ ਇਸ ਤਰ੍ਹਾਂ ਹੀ ਤੁਸੀਂ ਜਿਹੜਾ ਪਕਾ ਲਓ। ਲੋ ਮੀਡੀਅਮ ਫਲੇਮ ਤੇ ਆਪਾਂ ਘੀਆ ਪਕਾ ਲਵਾਂਗੇ ਤੇ ਪਾਣੀ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਘੀਏ ਨੇ ਹੀ ਹੈ ਜਿਹੜਾ ਪਾਣੀ ਛੱਡ ਦੇਣਾ, ਤੇ ਦੂਜਾ ਇਹਦੇ ਵਿੱਚ ਲੂਣ ਪਾਇਆ ਹੋਇਆ। ਜਦੋਂ ਤੱਕ ਇਹ ਪੱਕਦਾ ਹੈ ਉਦੋਂ ਤੱਕ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਘਿਓ ਲੈ ਲਵਾਂਗੇ। ਘਿਓ ਦੇ ਵਿੱਚ ਆਪਾਂ ਇੱਕ ਛੋਟਾ ਚਮਚ ਆ ਜਿਹੜਾ ਜੀਰਾ ਪਾ ਲਵਾਂਗੇ। ਜੀਰਾ ਜਿਸ ਟਾਈਮ ਤੇ ਪੱਕ ਗਿਆ ਉਸ ਟਾਈਮ ਤੇ ਕੱਟੇ ਹੋਏ ਪਿਆਜ਼ ਪਾ ਲਵਾਂਗੇ। ਦੋ ਛੋਟੇ ਕੱਟੇ ਹੋਏ ਪਿਆਜ਼ ਆ ਜਿਹੜੇ ਉਹ ਮੈਂ ਐਡ ਕਰ ਲਏ ਆ। ਪਿਆਜ਼ ਆਪਾਂ ਲਾਈਟ ਬਰਾਊਨ ਹੋਣ ਤੱਕ ਜਿਹੜਾ ਪਕਾ ਲਵਾਂਗੇ।
ਕਈਆਂ ਨੂੰ ਜਿਨ੍ਹਾਂ ਨੂੰ ਘੀਏ ਦੀ ਸਬਜ਼ੀ ਪਸੰਦ ਨਹੀਂ ਹੁੰਦੀ, ਜਾਂ ਫਿਰ ਕਈ ਵਾਰੀ ਹੁੰਦਾ ਹੈ ਕਿ ਬੱਚੇ ਵੀ ਸਾਡੇ ਘੀਏ ਦੀ ਸਬਜ਼ੀ ਨਹੀਂ ਖਾਂਦੇ ਹੈਗੇ, ਉਹਨਾਂ ਨੂੰ ਬਹੁਤ ਵਧੀਆ ਲੱਗੂਗੀ। ਹਲਦੀ ਦਾ ਇੱਕ ਚਮਚ ਪਾ ਲਵਾਂਗੇ ਆਪਾਂ ਇਹਦੇ ਵਿੱਚ, ਸਵਾਦ ਅਨੁਸਾਰ ਜਿਹੜੀ ਮਿਰਚ ਪਾ ਲਵਾਂਗੇ ਤੇ ਸਵਾਦ ਅਨੁਸਾਰ ਹੀ ਆਪਾਂ ਇਹਦੇ ਵਿੱਚ ਨੂਣ ਐਡ ਕਰ ਦੇਵਾਂਗੇ। ਹੁਣ ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਪੌਣਾ ਕੁ ਚਮਚ ਆ ਜਿਹੜਾ ਮੈਂ ਧਨੀਆ ਪਾਊਡਰ ਪਾਇਆ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਵੀ ਐਡ ਕਰੂੰਗੀ, ਹਰੀ ਮਿਰਚ ਹੈਗੀ ਤੁਸੀਂ ਉਹ ਵੀ ਜਿਹੜੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਦੇਗੀ ਮਿਰਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਅੱਧਾ ਕੁ ਚਮਚ ਮੈਂ ਮੀਟ ਮਸਾਲਾ ਪਾਇਆ ਹੈ, ਤੁਸੀਂ ਗਰਮ ਮਸਾਲਾ ਜਿਹੜਾ ਉਹ ਵੀ ਪਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ ਲਸਣ ਦਾ ਪੇਸਟ, ਥੋੜ੍ਹਾ ਜਿਹਾ ਆਪਾਂ ਉਹਦੇ ਵਿੱਚ ਪਾ ਲਿਆ ਸੀ, ਇੱਕ ਛੋਟਾ ਚਮਚ ਅਦਰਕ ਲਸਣ ਦਾ ਪੇਸਟ ਮੈਂ ਇਹਦੇ ਵਿੱਚ ਪਾ ਲਿਆ। ਤੇ ਗੈਸ ਦੀ ਫਲੇਮ ਆ ਜਿਹੜੀ ਇਸ ਟਾਈਮ ਤੇ ਬਿਲਕੁਲ ਲੋ ਆ, ਨਹੀਂ ਤਾਂ ਮਸਾਲੇ ਤੁਹਾਡੇ ਸਾਰੇ ਜਲ ਜਾਣਗੇ, ਫਿਰ ਟੇਸਟ ਨਹੀਂ ਵਧੀਆ ਆਊਗਾ, ਕਿਉਂਕਿ ਇਹ ਮਸਾਲੇ ਛੇਤੀ ਹੁੱਕ ਜਾਂਦੇ ਨੇ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ ਆਪਾਂ ਤੇ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਗ੍ਰੇਵੀ ਦੇ ਵਿੱਚੋਂ ਘਿਓ ਨਹੀਂ ਨਿਕਲ ਜਾਂਦਾ ਹੈਗਾ। ਗ੍ਰੇਵੀ ਨੇ ਆਪਣੀ ਨੇ ਘਿਓ ਛੱਡਤਾ ਤੇ ਦੋ ਟਮਾਟਰ ਆ ਜਿਹੜੇ ਆਪਾਂ ਉਹਨਾਂ ਦੀ ਪਿਊਰੀ ਬਣਾ ਕੇ ਪਾ ਲਈ ਸੀ। ਹੁਣ ਇਹਨਾਂ ਟਮਾਟਰ ਨੂੰ ਵੀ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਗ੍ਰੇਵੀ ਆਪਣਾ ਘਿਓ ਨਹੀਂ ਛੱਡ ਦਿੰਦੀ ਹੈਗੀ, ਉਸ ਟਾਈਮ ਤੱਕ ਤੁਸੀਂ ਇਹਨੂੰ ਪਕਾਉਣਾ ਹੈ। ਗ੍ਰੇਵੀ ਆਪਣੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਆ, ਇਹਨੇ ਘਿਓ ਛੱਡ ਦਿੱਤਾ ਹੈ ਤੇ ਮਸਾਲਾ ਆਪਾਂ ਸਾਰਾ ਮਿਕਸ ਕਰ ਦੇਵਾਂਗੇ। ਤੇ ਇਸ ਟਾਈਮ ਤੇ ਵੀ ਗੈਸ ਦੀ ਫਲੇਮ ਆ ਜਿਹੜੀ ਆਪਣੀ ਲੋ ਹੀ ਸੀਗੀ, ਇੰਨਾ ਟਾਈਮ ਤੁਸੀਂ ਲੋ ਹੀ ਰੱਖਣੀ ਆ, ਫਿਰ ਮਸਾਲੇ ਜਿਹੜੇ ਜਲਦੀ ਜਲਦੇ ਨਹੀਂ ਹੈਗੇ ਤੇ ਸਬਜ਼ੀ ਬਹੁਤ ਵਧੀਆ ਬਣਦੀ ਆ। ਹੁਣ ਜਿਹੜਾ ਆਪਾਂ ਘੀਆ ਸੀਗਾ ਉਹ ਵੀ ਆਪਣਾ ਪੱਕ ਕੇ ਤਿਆਰ ਹੋ ਗਿਆ ਤੇ ਉਹ ਵੀ ਸੌਫਟ ਹੋ ਗਿਆ। ਤੁਸੀਂ ਤੋੜ ਕੇ ਦੇਖ ਲੈਣਾ ਹੈ, ਜਦੋਂ ਸੌਫਟ ਹੋ ਗਿਆ ਜਿਸ ਟਾਈਮ ਤੇ, ਉਸ ਟਾਈਮ ਤੇ ਆ ਤੁਸੀਂ ਜਿਹੜਾ ਘੀਆ ਏ ਗ੍ਰੇਵੀ ਦੇ ਵਿੱਚ ਐਡ ਕਰ ਦੇਣਾ ਹੈ। ਵੈਸੇ ਤਾਂ ਘੀਆ ਆਪਣਾ ਟੋਟਲੀ ਪੱਕਿਆ ਹੀ ਹੋਇਆ, ਕੁਛ ਪਰਸੈਂਟ ਜਿਹੜੀ ਕਸਰ ਰਹਿ ਗਈ ਆਪਾਂ ਗ੍ਰੇਵੀ ਦੇ ਨਾਲ ਪਕਾ ਲਵਾਂਗੇ। ਇਹਦੇ ਨਾਲ ਨਾਲੇ ਤਾਂ ਮਸਾਲਿਆਂ ਦਾ ਫਲੇਵਰ ਇਹਦੇ ਵਿੱਚ ਆ ਜਾਊਗਾ ਤੇ ਨਾਲੇ ਜਿਹੜੀ ਕਸਰ ਰਹਿ ਗਈ ਆ ਉਹ ਵੀ ਬਿਲਕੁਲ ਪੱਕ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਆਪਾਂ ਮੀਡੀਅਮ ਫਲੇਮ ਤੇ ਹੀ ਹੈ ਜਿਹੜਾ ਕਿ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਪਾਣੀ ਆਪਾਂ ਬਿਲਕੁਲ ਵੀ ਐਡ ਨਹੀਂ ਕੀਤਾ ਹੈਗਾ ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਆਪਾਂ ਢੱਕ ਕੇ ਥੋੜ੍ਹੀ ਦੇਰ ਲਈ ਪਕਾ ਲਿਆ ਸੀਗਾ। ਇਸ ਤਰ੍ਹਾਂ ਦੀ ਇਹ ਥੋੜ੍ਹੀ ਰਸ ਮਿੱਸੀ ਜਿਹੀ ਸਬਜ਼ੀ ਹੈ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਲਰ ਵੀ ਬਹੁਤ ਵਧੀਆ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ, ਸਭ ਨੂੰ ਇੰਨੀ ਜ਼ਿਆਦਾ ਪਸੰਦ ਆਉਣ ਵਾਲੀ ਆ ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਦੇ ਨਾਲ ਸਬਜ਼ੀ ਆ ਜਿਹੜੀ ਬਣਾ ਲਓਗੇ। ਘੀਏ ਦੀ ਟੇਸਟੀ ਸਬਜ਼ੀ ਤਾਂ ਆਪਣੀ ਬਣ ਕੇ ਤਿਆਰ ਆ। ਮਸਾਲੇ ਆਪਾਂ ਸਾਰੇ ਪਹਿਲਾਂ ਹੀ ਐਡ ਕਰ ਲਏ ਸੀਗੇ ਤੇ ਆਖਿਰ ਤੇ ਥੋੜ੍ਹਾ ਜਿਹਾ ਧਨੀਆ ਐਡ ਕਰ ਦੇਵਾਂਗੇ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ ਤੇ ਨਾਲ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।